ਅੱਜ ਦੇ ਟਾਈਮ ਵਿੱਚ ਜਿੱਥੇ ਅਸੀਂ ਜਦੋਂ ਗੱਲ ਕਰੀਏ ਕੈਨੇਡਾ, ਆਸਟ੍ਰੇਲੀਆ, ਤਾਂ ਕਾਫੀ ਰੂਲਸ ਅਪਡੇਟ ਹੋਣ ਦੇ ਨਾਲ ਨਾਲ ਥੋੜੇ ਸਟ੍ਰਿਕਟ ਵੀ ਨਜ਼ਰ ਆ ਰਹੇ ਨੇ। ਸਟੂਡੈਂਟ ਵੀ ਇਹਨਾਂ ਕੰਟਰੀਜ਼ ਨੂੰ ਲੈ ਕੇ ਕਨਫਿਊਜ਼ ਜ਼ਰੂਰ ਨਜ਼ਰ ਆ ਰਿਹਾ। ਹਾਲਾਂਕਿ ਉੱਥੇ ਵੀ ਚੰਗੀਆਂ ਆਪਸ਼ਨਸ ਹੈ ਹਲੇ ਵੀ ਜਿਹੜੇ ਸਟੂਡੈਂਟ ਅਪਲਾਈ ਕਰਨਾ ਚਾਹੁੰਦੇ ਨੇ, ਪਰ ਜਿਹੜੇ ਸਟੂਡੈਂਟਸ ਦਾ ਸਵਾਲ ਹੁੰਦਾ ਕਿ ਕੁਝ ਥੋੜੀ ਸਾਨੂੰ ਹੋਰ ਕੋਈ ਅੱਛੀ ਆਪਸ਼ਨ ਵੀ ਦਿੱਤੀ ਜਾਵੇ, ਤਾਂ ਅੱਜ ਅਸੀਂ ਉਹਨਾਂ ਸਟੂਡੈਂਟਸ ਲਈ ਹੀ ਫਰਾਂਸ ਬਾਰੇ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਇੱਕਦਮ ਅਸੀਂ ਦੇਖ ਰਹੇ ਹਾਂ ਇੱਧਰ ਫਰਾਂਸ ਵੱਲ ਵੀ ਗ੍ਰਾਫ ਕਾਫੀ ਉੱਪਰ ਜਾਂਦਾ ਨਜ਼ਰ ਆ ਰਿਹਾ ਹੈ, ਅਪਲਾਈ ਕਰਨ ਨੂੰ ਲੈ ਕੇ ਵੀ, ਰਿਜ਼ਲਟਸ ਨੂੰ ਲੈ ਕੇ ਵੀ, ਕਿਉਂਕਿ ਫਰਾਂਸ ਇੱਕ ਅਜਿਹੀ ਕੰਟਰੀ ਹੈ ਜਿੱਥੇ ਤੁਸੀਂ ਆਪਣੇ ਫਿਊਚਰ ਦੇ ਅਕੋਰਡਿੰਗਲੀ ਆਪਣਾ ਅਗਰ ਗੋਲ ਸੋਚਦੇ ਹੋ ਤਾਂ ਤੁਸੀਂ ਉਹਨੂੰ ਵਧੀਆ ਢੰਗ ਦੇ ਨਾਲ ਅਚੀਵ ਵੀ ਕਰ ਸਕਦੇ ਹੋ। ਸੋ ਕੀ ਕੀ ਖਾਸ ਹੈ ਔਰ ਕਿਸ ਕਿਸ ਨੂੰ ਅਪਲਾਈ ਕਰਨਾ ਚਾਹੀਦਾ ਹੈ ਔਰ ਕੀ ਬੈਨੀਫਿਟਸ ਤੁਹਾਨੂੰ ਇੱਥੇ ਜ਼ਰੂਰ ਮਿਲਣ ਵਾਲੇ ਨੇ ਅਗਰ ਤੁਸੀਂ ਫਰਾਂਸ ਦਾ ਵੀਜ਼ਾ ਹਾਸਲ ਕਰਦੇ ਹੋ, ਸੋ ਡਿਟੇਲ ਵਿੱਚ ਪੂਰੀ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ Harjot Kaur ਔਰ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ।
ਸੋ ਸਟੂਡੈਂਟਸ ਨੂੰ ਮੈਂ ਜ਼ਰੂਰ ਕਹਿਣਾ ਚਾਹੂੰਗੀ, ਨੈਵੀਗੇਟਰਸ ਓਵਰਸੀਜ਼ ਕੰਪਨੀ ਜਿਹੜੀ ਕਿ ਤਕਰੀਬਨ ਸਤਾਈ ਅਠਾਈ ਸਾਲ ਪੁਰਾਣੀ ਕੰਪਨੀ ਹੈ, ਢੇਰ ਸਾਰਾ ਵਰਕ ਐਕਸਪੀਰੀਅੰਸ ਹੈ, ਢੇਰ ਸਾਰੀ ਪ੍ਰੋਫਾਈਲਸ ਤੇ ਕੰਮ ਕੀਤਾ ਗਿਆ, ਢੇਰ ਸਾਰੇ ਸਟੂਡੈਂਟਸ ਦਾ ਵੀਜ਼ਾ ਲਗਵਾਇਆ ਗਿਆ ਔਰ ਕਈ ਕੰਟਰੀਜ਼ ਦੀ ਆਪਸ਼ਨਸ ਨੈਵੀਗੇਟਰਸ ਓਵਰਸੀਜ਼ ਕੋਲ ਅਵੇਲੇਬਲ ਹੈ, ਤੇ ਉਸੇ ਦੇ ਤਹਿਤ ਅੱਜ ਆਪਾਂ ਫਰਾਂਸ ਦੀ ਗੱਲ ਕਰਨ ਜਾ ਰਹੇ। ਸੋ ਮੈਮ, ਅੱਜ ਦੇ ਟਾਈਮ ਵਿੱਚ ਆਪਾਂ ਫਰਾਂਸ ਨੂੰ ਕਿਵੇਂ ਦੀ ਆਪਸ਼ਨ ਦੇਖੀਏ ਔਰ ਕਿਹੜੇ ਸਟੂਡੈਂਟਸ ਦੀ ਜੇ ਪ੍ਰੋਫਾਈਲ ਵਾਈਜ਼ ਆਪਾਂ ਗੱਲ ਕਰੀਏ ਬੈਸਟ ਸੂਟੇਬਲ ਮੰਨੀਏ, ਔਰ ਅਗਰ ਫਰਾਂਸ ਦਾ ਵੀਜ਼ਾ ਲੱਗਦਾ ਹੈ ਕਿਸ ਤਰ੍ਹਾਂ ਦੀ ਆਪਸ਼ਨ ਸਟੂਡੈਂਟ ਨੂੰ ਮਿਲਦੀਆਂ ਨੇ ਔਰ ਕਿਸ ਤਰ੍ਹਾਂ ਦੇ ਬੈਨੀਫਿਟਸ ਵੀ ਇਸ ਕੰਟਰੀ ਤੋਂ ਸਟੂਡੈਂਟਸ ਨੂੰ ਮਿਲ ਸਕਦੇ ਨੇ?
ਦੇਖੋ Harjot, technology wise, fashion product wise ਤੁਸੀਂ ਇਹ ਦੇਖੋ ਕਿ ਫਰਾਂਸ ਦਾ ਤੁਸੀਂ ਕੋਈ ਮਰਜ਼ੀ ਕਾਸਮੈਟਿਕ ਦਾ ਟੌਪ ਪ੍ਰੋਡਕਟ ਚੱਕੋਗੇ, ਉਹ ਫਰਾਂਸ ਦਾ ਮਿਲੇਗਾ।
ਜੀ।
ਰਫਾਲ ਜਿਹੜੇ ਆਏ ਹੈ, ਉਹ ਸਾਰੇ ਫਰਾਂਸ ਤੋਂ ਹੀ ਡੀਲ ਹੋਈ ਹੈ ਇੰਡੀਆ ਦੀ। ਤੇ ਟੈਕਨੋਲੋਜੀ ਵਾਈਜ਼ ਦੇਖੋ, ਹੋਰ ਬਹੁਤ ਕੁਝ ਜਿਹੜੀ ਫਰਾਂਸ ਤੋਂ ਇੰਡੀਆ ਦਾ ਜਿਹੜਾ ਰਿਲੇਸ਼ਨ ਹੈ, ਇੱਕ ਬਹੁਤ ਅੱਛੇ ਕੋਰਡੀਅਲ ਰਿਲੇਸ਼ਨ ਹੈ ਔਰ ਸਟੂਡੈਂਟਸ ਉੱਥੇ ਜਾਣਾ ਪਸੰਦ ਕਰਦੇ ਹੈ। ਸ਼ੈਨੇਗਨ ਕੰਟਰੀ ਹੈ, ਵਰਕ ਓਪਰਚੁਨਿਟੀਜ਼ ਬਹੁਤ ਹੈ ਔਰ ਤੁਸੀਂ ਇਹ ਦੇਖੋ ਕਿ ਵਰਲਡ ਦੇ ਬੈਸਟ ਬ੍ਰਾਂਡ ਫਰਾਂਸ ਦੇ ਵਿੱਚ ਹੈ, ਜਿਹੜਾ ਕਿ ਮਤਲਬ ਮਦਰ ਕਹਿ ਲਓ ਫਰਾਂਸ ਬੈਸਟ ਬ੍ਰਾਂਡਸ ਦਾ।
ਜੀ।
ਹੁਣ ਉੱਥੇ ਜਿਹੜਾ ਸਟੂਡੈਂਟ ਇਸ ਟਾਈਮ, ਕਿਉਂਕਿ ਪ੍ਰੈਜ਼ੀਡੈਂਟ ਫਰਾਂਸ ਦੇ ਜਿਹੜੇ ਰਿਪਬਲਿਕ ਡੇ ਤੇ ਆਪਣੇ ਆਏ ਸੀਗੇ, ਉਹਨਾਂ ਨੇ ਤੀਹ ਹਜ਼ਾਰ ਸਟੂਡੈਂਟਸ ਦਾ ਜਿਹੜਾ ਅਨਾਉਂਸ ਕੀਤਾ ਸੀ ਵੀਜ਼ਾ ਵਾਸਤੇ। ਹੁਣ ਸਟੂਡੈਂਟ ਜਿਹੜਾ, because ਇਹਨਾਂ ਨੇ ਇੱਕ ਇਹ ਵੀ ਅਨਾਉਂਸਮੈਂਟ ਕੀਤੀ ਕਿ post study work permit up to five years ਵੀ ਅਸੀਂ ਦੇ ਸਕਦੇ ਹਾਂ, ਡਿਪੈਂਡ ਔਨ the course. ਹੁਣ ਇੱਕ ਸਟੂਡੈਂਟ ਹੈ ਜਿਹਦਾ ਪੰਜਾਹ ਪਰਸੈਂਟ ਹੈ ਔਰ ielts ਨਹੀਂ ਕੀਤੀ ਹੋਈ, ਉਹਨੂੰ ਵੀ ਅਸੀਂ ਆਪਸ਼ਨ ਦੇ ਸਕਦੇ ਹਾਂ।
ਜੀ
ਔਰ ਇੱਕ ਅੱਛਾ ਸਟੂਡੈਂਟ ਹੈ ਜਿਹੜਾ ਇੰਜੀਨੀਅਰਿੰਗ ਦੇ ਚਾਹਵਾਨ ਹੈ, ਬੜੇ ਅੱਛੇ ਕੋਰਸਿਸ ਦੇ ਚਾਹਵਾਨ ਹੈ, ਉਹਨੂੰ ਵੀ ਅਸੀਂ ਫਰਾਂਸ ਦੀ ਆਪਸ਼ਨ ਦੇ ਸਕਦੇ ਹਾਂ, because France ਉਹਨਾਂ ਉਹੋ ਜਿਹੇ ਸਟੂਡੈਂਟਸ ਵਾਸਤੇ ਕਿ ਜਿਹੜਾ ਬਹੁਤ ਅੱਛਾ ਪੜ੍ਹਨ ਵਾਲਾ ਬੱਚਾ ਹੈ, ਸਕਾਲਰਸ਼ਿਪ ਵੱਧ ਤੋਂ ਵੱਧ ਅਸੀਂ ਦੇ ਸਕਦੇ ਹਾਂ। ਸੱਤ ਹਜ਼ਾਰ ਯੂਰੋ ਵਿੱਚ ਅਸੀਂ ਉਹਨਾਂ ਨੂੰ ਜਿਹੜਾ ਪਰ ਐਨਮ, ਔਰ ਜਿਹੜੇ ਬੈਸਟ ਕੋਰਸਿਸ ਹੈ ਵਰਲਡ ਦੇ, name the artificial intelligence, cloud computing ਹੈ ਨਾ, ਕੋਈ ਮਰਜ਼ੀ ਡੇਟਾ ਐਨਾਲਿਸਿਸ, ਕੋਈ ਮਰਜ਼ੀ ਕੋਰਸ ਕਰੋ, ਇੰਜੀਨੀਅਰਿੰਗ ਦੇ, ਆਟੋਮੇਸ਼ਨ ਦੇ ਕਰੋ, ਅੱਜਕੱਲ੍ਹ ਰੋਬੋਟਿਕਸ, ਆਟੋਮੇਸ਼ਨ, ਜੋ ਮਰਜ਼ੀ ਕੋਰਸਿਸ ਕਰੋ, ਉਹ ਬੈਸਟ ਕੋਰਸਿਸ ਜਾਂ ordinary courses, business management, hospitality, ਉਹ ਵੀ ਅਸੀਂ ਦੇ ਸਕਦੇ ਹਾਂ। ਫੀਸ ਬਹੁਤ ਘੱਟ ਹੈ। ਐਂਡ ਜੇ ਸਪਾਊਸ ਨਾਲ ਜਾਣਾ ਚਾਹੁੰਦਾ, ਉਹ ਵੀ ਜੇ ਮਾਸਟਰਸ ਕੀਤੀ ਹੋਈ ਹੈ ਮੇਨ ਐਪਲੀਕੈਂਟ ਨੇ ਤੇ ਪੀ ਐਚ ਡੀ ਥ੍ਰੀ ਇਅਰ ਦੀ ਹੈ, ਉਹਦੇ ਵਿੱਚ ਸਪਾਊਸ ਨਾਲ ਜਾ ਸਕਦਾ, ਬੇਬੀ ਨਾਲ ਜਾ ਸਕਦਾ, ਉਹ ਵੀ ਆਪਸ਼ਨਸ ਹੈ।
ਜੀ
ਉਹ ਵੀ ਮਿਨੀਮਮ ਪੰਜਾਹ ਪਰਸੈਂਟ, ielts ਨਹੀਂ ਕੀਤੀ ਹੋਈ ਤੇ ਮੀਡੀਅਮ ਆਫ ਇੰਸਟਰਕਸ਼ਨ ਇੰਗਲਿਸ਼ ਹੋਣਾ ਚਾਹੀਦਾ, ਉਹ ਲੈਟਰ ਸਾਨੂੰ ਚਾਹੀਦੀ ਹੈ। ਜਾਂ ielts ਕੀਤੀ ਹੋਈ ਹੈ ਤੇ ielts ਦਾ ਛੇ ਬੈਂਡ ਜਾਂ ਛੇ ਪੁਆਇੰਟ ਪੰਜ ਸਾਨੂੰ ਚਾਹੀਦੀ ਹੈ, ਡਿਪੈਂਡ ਔਨ the course.
ਜੀ
ਜਿਹੜੇ ਫੰਡ ਸ਼ੋ ਕਰਨੇ ਆ, ਉਹ ਤੁਸੀਂ ਥੋੜ੍ਹੀ ਜਾਂ ਬੈਂਕ ਲੈਟਰ ਦਿਖਾ ਦਿਓ ਦਸ ਬਾਰਾਂ ਪੰਦਰਾਂ ਲੱਖ ਦਾ, that's all. Fees ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ। ਹੁਣ ਪਰਟੀਕੂਲਰ ਜਿਹੜਾ ਬੱਚਾ ਹੈ, ਕਹਿੰਦਾ ਕਿ ਮੈਂ ਕਿਹੜੇ ਕੋਰਸ 'ਚ ਜਾਣਾ ਹੈ, ਡਿਪੈਂਡ ਕਰਦਾ ਉਹਦਾ ਇੰਟਰਸਟ ਕੀ ਹੈ। ਪੋਸਟ ਸਟੱਡੀ ਵਰਕ ਪਰਮਿਟ ਕਿੰਨਾ ਮਿਲਣਾ, ਉਹ ਵੀ ਡਿਪੈਂਡ ਕਰਦਾ ਤੁਹਾਡਾ ਕੋਰਸ ਕੀ ਹੈ। ਮਿਨੀਮਮ ਅਠਾਰਾਂ ਮੰਥਸ ਦਾ ਵਰਕ ਪਰਮਿਟ ਮਿਲਦਾ ਹੀ ਮਿਲਦਾ ਹੈ ਪੋਸਟ ਸਟੱਡੀ ਵਰਕ ਪਰਮਿਟ, ਲੇਕਿਨ ਉਹਨਾਂ ਨੇ ਜਿਹੜਾ ਅਨਾਉਂਸ ਕੀਤਾ ਅਪ ਟੂ ਫਾਈਵ ਇਅਰਸ ਦਾ, ਉਹ ਵੀ ਡਿਪੈਂਡ ਕਰਦਾ ਤੁਸੀਂ ਕੀ ਕੋਰਸ ਕੀਤਾ ਹੈ। ਔਰ ਮਾਸਟਰਸ ਵਾਸਤੇ ਮੈਕਸਿਮਮ ਇਹ ਐਲੀਜੀਬਿਲਟੀ ਬਣਦੀ ਬਣਦੀ ਆ।
ਜੀ ਜੀ ਠੀਕ ਹੈ, ਬਿਲਕੁਲ। ਸੋ ਤੁਸੀਂ ਸਾਰੇ ਸਟੂਡੈਂਟ ਜ਼ਰੂਰ ਸਮਝ ਸਕਦੇ ਨੇ ਕਿ ਫਰਾਂਸ ਆਪਣੇ ਆਪ ਦੇ ਵਿੱਚ ਕਿੰਨੀਆਂ ਢੇਰ ਸਾਰੀਆਂ ਚੰਗੀਆਂ ਆਪਸ਼ਨਸ ਤੁਹਾਡੇ ਲਈ ਲੈ ਕੇ ਜ਼ਰੂਰ ਬੈਠੇ। ਸੋ ਸਿਰਫ ਤੁਹਾਨੂੰ ਜ਼ਰੂਰਤ ਹੈ ਕਿ ਤੁਸੀਂ ਆਪਣੇ ਪ੍ਰੋਫਾਈਲ ਦੇ ਅਕੋਰਡਿੰਗਲੀ ਸਹੀ ਆਪਸ਼ਨਸ ਦੇ ਨਾਲ ਅੱਗੇ ਵਧੋ ਤੇ ਆਪਣੇ ਫਿਊਚਰ ਨੂੰ ਬ੍ਰਾਈਟ ਬਣਾਓ।
ਹਰਜੋਤ, ਇਸ ਟਾਈਮ ਜਿਹੜੀ ਬਾਕੀ ਕੰਟਰੀ 'ਚ ਇੰਨੀ ਪ੍ਰੋਬਲਮ ਆ ਰਹੀ ਨਾ ਪ੍ਰੋਫਾਈਲ ਸਿਲੈਕਸ਼ਨ ਨੂੰ ਲੈ ਕੇ, ਤੇ ਇਸ ਟਾਈਮ ਫਰਾਂਸ ਬੈਸਟ ਆਪਸ਼ਨ ਹੈ।
ਬਿਲਕੁਲ ਜੀ ਜੀ ਹੂੰ
ਵੀਜ਼ਾ ਵੀ ਇਹਨਾਂ ਦਾ ਇੰਨਾ ਈਜ਼ੀ ਆਉਂਦਾ ਹੈ, ਇੰਨਾ ਈਜ਼ੀ ਆਉਂਦਾ ਹੈ, ਐਂਡ ਇਮੀਡੀਏਟ ਵੀਜ਼ਾ, ਵੀਜ਼ੇ 'ਚ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ।
ਹੂੰ
ਅੱਛਾ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਭੁੱਲ ਗਈ ਕਿ ਸਕਾਲਰਸ਼ਿਪ ਪੰਜਾਹ ਪਰਸੈਂਟ, ਮੰਨ ਲਓ ਚੌਦਾਂ ਹਜ਼ਾਰ ਯੂਰੋ ਫੀਸ ਆ, ਸੱਤ ਹਜ਼ਾਰ ਯੂਰੋ 'ਚ ਤੁਹਾਨੂੰ ਅਸੀਂ ਜਿਹੜਾ ਇਹ ਪਰ ਐਨਮ ਫੀਸ ਦੇ ਸਕਦੇ ਹਾਂ।
ਜੀ, ਓਕੇ ਜੀ।
ਤੇ ਹਾਂ, ਤੁਹਾਡੀ ਸਕਾਲਰਸ਼ਿਪ ਪੰਜਾਹ ਪਰਸੈਂਟ ਲੱਗ ਰਹੀ ਹੈ, ਵੀਜ਼ਾ ਸਭ ਤੋਂ ਜ਼ਿਆਦਾ ਆ ਰਹੇ ਹੈ, ਪ੍ਰੈਜ਼ੀਡੈਂਟ ਸਾਹਿਬ ਨੇ ਆਪ ਅਨਾਉਂਸ ਕੀਤਾ ਹੈ।
ਜੀ ਜੀ ਹੂੰ
ਐਂਡ I without ielts ਚਾਹੁੰਦੇ ਉਹ ਵੀ ਮਿਲ ਜਾਏਗਾ, ਵਿਦ ielts ਚਾਹੁੰਦੇ ਉਹ ਵੀ ਮਿਲ ਜਾਏਗਾ।
ਹੂੰ
ਕੋਰਸ ਤੁਹਾਨੂੰ ਬਹੁਤ ਟੈਕਨੀਕਲ ਕੋਰਸ ਚਾਹੀਦਾ ਉਹ ਵੀ ਮਿਲ ਜਾਏਗਾ, ਸਿੰਪਲ ਕੋਰਸ ਚਾਹੀਦਾ ਉਹ ਵੀ ਮਿਲ ਜਾਏਗਾ।
ਬਿਲਕੁਲ।
Intake May and then September.
ਜੀ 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 ਬਿਲਕੁਲ, ਯਾਨੀ ਹਰ ਤਰ੍ਹਾਂ ਦੇ ਸਟੂਡੈਂਟ ਦੇ ਲਈ ਉਸਦੀ ਚੁਆਇਸ ਦੇ ਅਕੋਰਡਿੰਗਲੀ ਕੋਰਸ ਅਵੇਲੇਬਲ ਨੇ। ਪੰਜਾਹ ਪਰਸੈਂਟ ਸਕਾਲਰਸ਼ਿਪ ਹੈ। ਦੇਖੋ, ਸਟੂਡੈਂਟ ਸਮਝ ਸਕਦੇ ਨੇ ਕਿ ਜਿੱਥੇ ਅਗਰ ਆਪਾਂ ਕੈਨੇਡਾ ਦੀ ਗੱਲ ਕਰੀਏ, ਜੀਆਈਸੀ ਡਬਲ ਹੋ ਚੁੱਕੀ ਹੈ, ਉਸ ਤੋਂ ਬਾਅਦ ਸਟੂਡੈਂਟ ਦੇ ਮਨ ਵਿੱਚ ਖਰਚੇ ਨੂੰ ਲੈ ਕੇ ਬਹੁਤ ਜ਼ਿਆਦਾ ਹੋ ਗਿਆ ਕਿ ਅਸੀਂ ਜੀ ਜੀ ਜੀ
ਖਾਲੀ ਫੰਡ ਸ਼ੋ ਕਰਨੇ ਆ। ਹੁਣ ਤੁਸੀਂ ਦੇਖੋ, ਸੱਤ ਹਜ਼ਾਰ ਯੂਰੋ ਫੀਸ ਕਿੰਨੀ ਹੋਈ, ਹਨਾ?
ਜੀ
ਛੇ, ਸਵਾ ਛੇ, ਸਾਢੇ ਛੇ ਲੱਖ ਰੁਪਏ ਸਾਲ ਦੀ ਫੀਸ 'ਚ ਤੁਸੀਂ ਜਾ ਰਹੇ ਹੋ, ਉਹ ਵੀ ਫਰਾਂਸ ਵਰਗੀ ਇੰਨੀ ਬੜੀ ਕੰਟਰੀ ਦੇ ਵਿੱਚ, ਜਿੱਥੇ ਕਿ ਤੁਸੀਂ ਬ੍ਰਾਂਡ ਦੇਖੋ, ਆਪ ਸਟੂਡੈਂਟ ਜਾ ਕੇ ਗੂਗਲ ਤੇ ਸਰਚ ਕਰਨ ਕਿ "Why should I study in France?"
ਜੀ ਜੀ ਬਿਲਕੁਲ। ਹੂੰ
ਤੇ ਇਹਨਾਂ ਨੂੰ ਪਤਾ ਚੱਲ ਜਾਏਗਾ ਕਿ ਮਤਲਬ ਤੁਸੀਂ ਦੇਖੋ, ਇਕਨੋਮਿਕਲੀ ਕਿੰਨਾ ਸਟਰੋਂਗ ਹੈ ਪੂਰੇ ਸ਼ੈਨਗਨ ਦੇ ਵਿੱਚ ਫਰਾਂਸ ਜਿਹੜਾ ਹੈ, ਬਹੁਤ ਸਟਰੋਂਗ ਹੈ।
ਜੀ
ਜਰਮਨੀ, ਫਰਾਂਸ, ਇਹ ਦੋ ਕੰਟਰੀਜ਼ ਤਾਂ ਬਹੁਤ ਸਟਰੋਂਗ ਆਉਂਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਸੋ ਦੇਖੋ, ਅੱਜ ਦਾ ਇਹ ਟਾਈਮ ਹੈ ਜਿੱਥੇ ਅਗਰ ਤੁਸੀਂ ਟਾਈਮਲੀ ਅਗਰ ਫਰਾਂਸ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਬਹੁਤ ਚੰਗੀਆਂ ਆਪਸ਼ਨ ਮਿਲ ਸਕਦੀਆਂ ਨੇ। ਬਾਅਦ ਵਿੱਚ ਹੁੰਦਾ ਕੀ ਹੈ, ਜਦੋਂ ਰਸ਼ ਜ਼ਿਆਦਾ ਬਣ ਜਾਂਦਾ ਹੈ, ਫਿਰ ਅਸੀਂ ਸੋਚਦੇ ਹਾਂ, ਫਿਰ ਕੁਝ ਨਾ ਕੁਝ ਪ੍ਰੋਬਲਮ ਸਾਨੂੰ ਫੇਸ ਕਰਨੀ ਪੈ ਜਾਂਦੀ ਹੈ, ਤੇ ਜਦੋਂ ਬਹੁਤ ਜ਼ਿਆਦਾ ਫਾਈਲਸ ਲੱਗਣ ਲੱਗ ਜਾਂਦੀ ਹੈ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਕੰਟਰੀ ਵੀ ਬਾਅਦ ਵਿੱਚ ਆਪਣੇ ਰੂਲ ਚੇਂਜ ਕਰਨ ਦਾ ਮੂਡ ਬਣਾ ਲੈਂਦੀ ਹੈ। ਸੋ ਇਹ ਰਾਈਟ ਟਾਈਮ ਹੈ, ਅਗਰ ਤੁਸੀਂ ਸੋਚ ਰਹੇ ਹੋ ਇੱਕ ਚੰਗੀ ਆਪਸ਼ਨ, ਤਾਂ ਅੱਜ ਅਸੀਂ ਤੁਹਾਨੂੰ ਫਰਾਂਸ ਇੱਕ ਚੰਗੀ ਆਪਸ਼ਨ ਦੱਸ ਦਿੱਤੀ ਹੈ। ਹੋਰ ਡਿਟੇਲ ਵਿੱਚ ਜਾਣਕਾਰੀ ਲੈਣਾ ਚਾਹੋ, ਆਪਣੀ ਪ੍ਰੋਫਾਈਲ ਦੇ ਅਕੋਰਡਿੰਗਲੀ ਸਹੀ ਆਪਸ਼ਨਸ ਬਾਰੇ ਜਾਣਨਾ ਚਾਹੋ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਦਾ, ਇਸ ਉੱਪਰ ਕਾਲ ਕਰਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ, ਆਪਣੇ ਡਾਕੂਮੈਂਟਸ WhatsApp ਵੀ ਕਰ ਸਕਦੇ ਹੋ, ਤਾਂ ਕਿ ਜਲਦੀ ਤੋਂ ਜਲਦੀ ਅਸੈਸਮੈਂਟ ਹੋ ਸਕੇ ਤੇ ਤੁਸੀਂ ਸਹੀ ਚੀਜ਼ਾਂ ਸਮਝਦੇ ਹੋਏ ਟਾਈਮਲੀ ਆਪਣੀ ਫਾਈਲ ਪ੍ਰੋਸੈਸ ਕਰਵਾ ਸਕੋ। ਬਹੁਤ ਬਹੁਤ thanks ma'am, France ਨੂੰ ਲੈ ਕੇ ਤੁਸੀਂ ਵਾਕਈ ਬਹੁਤ ਚੰਗੀ ਜਾਣਕਾਰੀ ਔਰ ਸਟੂਡੈਂਟਸ ਨੂੰ ਕਾਫੀ ਪੋਜ਼ਿਟਿਵ ਪੁਆਇੰਟਸ ਦੱਸੇ ਨੇ, ਜਿਸ ਨੂੰ ਸੋਚਦੇ ਹੋਏ ਸਟੂਡੈਂਟ ਆਪਣੇ ਫਿਊਚਰ ਦੇ ਲਈ ਸਹੀ ਡਿਸੀਜਨ ਜ਼ਰੂਰ ਲੈ ਸਕਦੇ ਨੇ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.
Thank you.